ਜੋ ਉਪਜੋ ਸੋ ਬਿਨਸੈ, ਕਰੋ ਕਾਜ ਨਾਨਕ ਹਰ ਗੁਣ ਗਾਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੇ ਆਹ ਲੜਾਈ ਹੋਈ ਸੀ ਸਿੱਖਾਂ ਦੀ ਗੋਰਿਆਂ ਨਾਲ ਇੱਕੀ, ਬਾਈ, ਤੇਈ ਦਸੰਬਰ ਅਠਾਰਾਂ ਸੌ ਪੰਤਾਲੀ ਈਸਵੀ ਵਿੱਚ। ਪਹਿਲੀ ਲੜਾਈ ਮੁੱਦਕੀ, ਦੂਜੀ ਫਿਰੋਜ਼ਸ਼ਾਹ, ਤੀਜੀ ਸਭਰਾਵੀਂ। ਮੁੱਦਕੀ ਤੋਂ ਜੰਗ ਲੜਦੀ ਲੜਦੀ ਆ ਪਹੁੰਚੀ ਫੇਰੂ ਸ਼ਹਿਰ ਦੀ ਧਰਤੀ ਤੇ। ਇੱਥੇ ਤਿੰਨ ਦਿਨ ਜੰਗ ਲੜੀ ਗਈ। ਇੱਥੋਂ ਜੰਗ ਚ ਲੜਾਈ ਕਰਦੇ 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 ਸਭਰਾਵੀਂ ਜਾ ਕੇ ਜੰਗ ਦੀ ਸਮਾਪਤੀ ਹੋਈ ਸੀ। ਇੱਥੇ ਯਾਦਗਾਰੀ ਬਣਾਈ ਆ, ਫਿਰੋਜ਼ਸ਼ਾਹ ਸਿੱਖ ਐਂਗਲੋ ਵਾਰ ਮੈਮੋਰੀਅਲ। ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਸ਼ਹੀਦਗੰਜ ਫਿਰੋਜ਼ਸ਼ਾਹ। ਇਹ ਪੁਰਾਣੀ ਬਿਲਡਿੰਗ ਫਿਰੋਜ਼ਸ਼ਾਹ ਗੁਰਦੁਆਰਾ ਸਾਹਿਬ। ਇਹ ਨਵੀਂ ਬਿਲਡਿੰਗ। ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਮਿਤੀ ਤੇਰਾਂ, ਚੌਦਾਂ, ਪੰਦਰਾਂ ਨੂੰ ਤਿੰਨ ਅਖੰਡ ਪਾਠਾਂ ਦੇ ਭੋਗ ਪਾਏ ਜਾਣਗੇ। ਜਿਵੇਂ ਕਿ ਅੱਜ ਤਿੰਨ ਅਖੰਡ ਪਾਠਾਂ ਦੇ ਭੋਗ ਅੱਜ ਪਾਏ ਜਾਣਗੇ। ਉਸ ਤੋਂ ਉਪਰੰਤ ਕੱਲ੍ਹ ਦਾ ਗੈਪ, ਫਿਰ ਸਤਾਰਾਂ, ਅਠਾਰਾਂ, ਉੱਨੀ, ਉੱਨੀ ਨੂੰ ਭੋਗ ਪਾਏ ਜਾਣਗੇ, ਫਿਰ ਵੀਹ, ਇੱਕੀ, ਬਾਈ, ਤੇਈ ਤਰੀਕ ਨੂੰ ਸਾਰੇ ਅਖੰਡ ਪਾਠਾਂ ਦੀ ਸਮਾਪਤੀ ਹੋਵੇਗੀ, ਇੱਕੀ, ਬਾਈ, ਤੇਈ ਨੂੰ। ਇੱਥੇ ਬੀਬੀਆਂ ਭੈਣਾਂ ਸਾਡੀਆਂ ਰੋਟੀਆਂ ਪਕਾਉਂਦੀਆਂ ਨੇ। ਇਹ ਰੋਟੀਆਂ ਵਾਲਾ ਆ ਗਿਆ ਸਾਰਾ। ਆਓ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਬਜ਼ੀ। ਇੱਥੇ ਆ ਕੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।